ਸਰ ਸਭ ਤੋਂ ਪਹਿਲਾਂ ਤਾਂ ਮੈਂ ਮੈਸੀ ਐਂਡ ਸੰਸ ਫਾਊਂਡੇਸ਼ਨ ਵੱਲੋਂ ਔਰ ਸਾਡੇ ਸੰਸਥਾਪਕ ਸ਼੍ਰੀ ਸਰਵਿੰਦਰ ਮੈਸੀ ਜੀ ਵੱਲੋਂ ਲੋੜੀ ਦੀਆਂ ਆਪ ਨੂੰ ਔਰ ਆਪਦੇ ਚੈਨਲ ਦੇ ਜਿੰਨੇ ਵੀ ਦੇਖਣ ਵਾਲੇ ਨੇ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਔਰ ਇਸ ਲੋੜੀ ਦੇ ਪਰਵ ਦੇ ਉੱਤੇ ਜਿਹੜਾ ਸਾਡਾ ਮੈਸੀ ਐਂਡ ਸੰਸ ਫਾਊਂਡੇਸ਼ਨ ਦਾ ਵਾਰਡ ਨੰਬਰ 12 ਦੇ ਵਿੱਚ ਸिलाई ਸੈਂਟਰ ਚੱਲਦਾ ਸੀਗਾ ਅੱਜ ਇਸ ਮੌਕੇ ਤੇ ਅਸੀਂ ਸਾਰੇ ਬੱਚਿਆਂ ਨੂੰ ਜਿਹੜੇ ਨੇ ਸਰਟੀਫਿਕੇਟ ਵੰਡ ਸਮਾਰੋਹ ਵੀ ਨਾਲ ਰੱਖਿਆ ਸੀਗਾ ਔਰ ਨਾਲ ਬੱਚਿਆਂ ਦੇ ਆਪਾਂ ਛੋਟੀ ਜੀ ਲੋੜੀ ਦੀ ਸੈਲੀਬ੍ਰੇਸ਼ਨ ਕੀਤੀ ਆ ਔਰ ਖਾਸ ਕਰਕੇ ਅਸੀਂ ਧੰਨਵਾਦ ਦੀਆਂ ਸਾਡੇ ਮੁੱਖ ਮਹਿਮਾਨ ਅ ਰਿਟਾਇਰਡ ਪ੍ਰਿੰਸੀਪਲ ਸ਼੍ਰੀ ਅਫਤਾਬ ਗਿਲ ਜੀ ਦਾ ਔਰ ਖਾਸ ਕਰਕੇ ਅਸੀਂ ਧੰਨਵਾਦ ਦੀਆਂ ਸਾਡੇ ਜਿਹੜੇ ਟੀਚਰ ਨੇ ਮਿਸ ਪੂਨਮ ਜੀ ਦਾ ਔਰ ਖਾਸ ਕਰਕੇ ਅਸੀਂ ਬੱਬਾ ਗਿਲ ਜੀ ਦਾ ਧੰਨਵਾਦ ਦੀਆਂ ਜਿਹੜੇ ਕਿ ਸਾਡੇ ਇਸ ਸੈਂਟਰ ਨੂੰ ਦੇਖ ਰਿਹਾ ਕਰਦੇ ਨੇ ਔਰ ਮੈਂ ਮੈਸੀ ਐਂਡ ਸਨਸ ਫਾਊਂਡੇਸ਼ਨ ਦੇ ਐਜ਼ ਮੈਨੇਜਿੰਗ ਟਰਸਟੀ ਦੇ ਤੌਰ ਤੇ ਔਰ ਸਾਡੇ ਸੰਸਥਾਪਕ ਔਰ ਸਾਡੇ ਸਾਰੇ ਟਰਸਟੀਆਂ ਦੇ ਵੱਲੋਂ ਆ ਇੱਕ ਵਾਰੀ ਫਿਰ ਤੋਂ ਜਿਹੜਾ ਵਾ ਆਪ ਸਭ ਨੂੰ ਲੋੜੀ ਦੇ ਪਰਉਤੇ ਜੜੀਆਂ ਬਹੁਤ ਬਹੁਤ ਵਧਾਈਆਂ ਦਿਨਾ ਔਰ ਆਸ ਕਰਦਾ ਕਿ ਪ੍ਰਮਾਤਮਾ ਜਿਹੜਾ ਵਾ ਇਸ ਲੋੜੀ ਦੇ ਮੌਕੇ ਆਪ ਸਭ ਨੂੰ ਬਹੁਤ ਸਾਰੀਆਂ ਖੁਸ਼ੀਆਂ ਬਖਸ਼ੇ ਔਰ ਮੈਂ ਪ੍ਰਮਾਤਮਾ ਗੇ ਅਰਦਾਸ ਕਰਦਾ ਕਿ ਜਿਹੜੇ ਵੀ ਬੱਚਿਆਂ ਨੇ ਸਾਡੇ ਇਸ ਸੈਂਟਰ ਦੇ ਮਾਧਿਅਮ ਦੇ ਰਾਹੀਂ ਸਿੱਖਿਆ ਹਾਸਲ ਕੀਤੀ ਆ ਉਹ ਸਿੱਖਿਆ ਉਹਨਾਂ ਦੇ ਜੀਵਨ ਪਰ ਉਹਨਾਂ ਦੀ ਰੋਜੀ ਰੋਟੀ ਦਾ ਇੱਕ ਜਿਹੜਾ ਵਾ ਵਸੀਲਾ ਬਣ ਸਕੇ ਔਰ ਖਾਸ ਕਰਕੇ ਅਸੀਂ ਧੰਨਵਾਦ ਦੀਆਂ ਸਾਡੇ ਸੰਸਥਾਪਕ ਸ਼੍ਰੀ ਸਰਵਿੰਦਰ ਮੈਸੀ ਜੀ ਔਰ ਉਹਨਾਂ ਦੀ ਵਾਈਫ ਬਾਲਾ ਮੈਸੀ ਜੀ ਔਰ ਪੂਰੀ ਫੈਮਿਲੀ ਦਾ ਜਿਨ੍ਹਾਂ ਦੇ ਜਤਨਾ صدਕਾ ਜੜੀਆਂ ਨੇ ਅਸੀਂ ਇਹ ਸਾਰੀਆਂ ਸੇਵਾਵਾਂ ਚਲਾਉਂਦੇ ਆ ਔਰ ਖਾਸ ਕਰਕੇ ਜਿੰਨੇ ਵੀ ਸਾਡੇ ਵਲੰਟੀਅਰ ਸਾਥੀ ਨੇ ਜਿੰਨੇ ਵੀ ਸਾਡੇ ਅਹੁਦੇਦਾਰ ਸਾਥੀ ਨੇ ਸਾਰਿਆਂ ਦੇ ਅਸੀਂ ਬਹੁਤ ਬਹੁਤ ਧੰਨਵਾਦ ਦੀਆਂ ਜੀ ਥੈਂਕ ਯੂ ਵੈਰੀ ਮਚ ਮੇਰਾ ਨਾਮ ਆਫਤਬ ਗਿਲ ਹੈ ਮੈਂ ਮਿਲਨ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਦਾ ਰਿਟਾਇਰਡ ਪ੍ਰਿੰਸੀਪਲ ਹੈ ਔਰ ਉਸ ਸਕੂਲ ਦਾ ਸਟੂਡੈਂਟ ਵੀ ਰਹਾ ਮੈਂ ਔਰ ਅੱਜ ਮੈਨੂੰ ਇਹ ਆਨਰ ਦਿੱਤਾ ਹੈ ਨਾ ਨੇ ਬੱਬਾ ਗਿਲ ਨੇ ਕਿਥੇ ਬੱਚਿਆਂ ਨੂੰ ਸਰਟੀਫਿਕੇਟ ਵੰਡਣ ਵਾਸਤੇ ਉਹਦੇ ਬੱਚਿਆਂ ਨੂੰ ਬਹੁਤ-ਬਹੁਤ ਵਧਾਈ ਕਿ ਉਹਨਾਂ ਨੇ ਮਿਹਨਤ ਕੀਤੀ ਇੱਥੇ ਤੱਕ ਪਹੁੰਚੇ ਨੇ ਤੇ ਅੱਗੇ ਮੈਂ ਉਮੀਦ ਕਰਦਾ ਕਿ ਬੱਚੇ ਇਸ ਨੂੰ ਸਿਰਫ ਇੱਥੇ ਤੱਕ ਨਹੀਂ ਰੱਖਣਗੇ ਇਸ ਤੋਂ ਵੀ ਅੱਗੇ ਵਧਣਗੇ ਕਿ ਸੱਚਮੁੱਚ ਇਹ ਜਿਹੜਾ ਫਾਊਂਡੇਸ਼ਨ ਹੈਗੀ ਹੈ ਮੈਸੀ ਸੰਸ ਫਾਊਂਡੇਸ਼ਨ ਇਹ ਇਹਦਾ ਨਾਮ ਰੌਸ਼ਨ ਹੋਵੇ ਬੱਚੇ ਵੀ ਤਰੱਕੀ ਕਰਨ ਤੇ ਅਗਲੀ ਜਨਰੇਸ਼ਨ ਤੱਕ ਇਹ ਗੱਲ ਨੂੰ ਪਹੁੰਚਾਉਣ ਵਾਲੇ ਹੋਣ ਤੇ ਸਾਡੇ ਸਾਰਿਆਂ ਲਈ ਇਹ ਇੱਕ ਜਿਹੜਾ ਅੱਜ ਦਾ ਖਾਸ ਦਿਨ ਹੈ ਬਹੁਤ ਵਧਾਈ ਦਾ ਮੌਕਾ ਹੈ ਸਾਰਿਆਂ ਨੂੰ ਇਸ ਲੋੜੀ ਦੀ ਬਹੁਤ-ਬਹੁਤ ਵਧਾਈ ਧੰਨਵਾਦ ਸਾਰੇ ਭੈਣ ਭਰਾ ਨੂੰ ਜੈ ਮਸੀਹ ਦੀ ਮੈਂ ਬੱਬਾ ਗਿੱਲ 크ਰਿਸਚਨ ਨੈਸ਼ਨਲ ਫਰੈਂਡ ਦਾ ਪੰਜਾਬ ਦਾ ਜੂਸ ਪ੍ਰੈਜ਼ੀਡੈਂਟ ਆ ਜੋ ਅੱਜ ਵਾਰਡ ਨੰਬਰ 12 ਦੇ ਵਿੱਚ ਸਾਡਾ ਮੈਸੀਜਨ ਸੈਂਸ ਫਾਊਂਡੇਸ਼ਨ ਵੱਲੋਂ ਸਲਾਈ ਸੈਂਟਰ ਚਲਾਇਆ ਜਾਂਦਾ ਸੀ ਉਸ ਦੇ ਵੱਲ ਜੋ ਅੱਜ ਜੋ ਕਿ ਲੋੜੀ ਦਾ ਇਤਿਹਾਾਰ ਸੀ ਉਹ ਸਾਡੀਆਂ ਭੈਣਾ ਇੱਥੇ ਸਾਰੀਆਂ ਮੌਜੂਦ ਸੀ ਤੇ ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਅਫਤਾਖ ਗਿੱਲ ਜੀ ਰਿਟਾਇਰ ਪ੍ਰਿੰਸੀਪਲ ਮਿਸ਼ਨ ਸਕੂਲ ਤੋਂ ਨੇ ਉਹਨਾਂ ਨੂੰ ਮੁੱਖ ਮਹਿਮਾਨ ਤੌਰ ਤੇ ਇੱਥੇ ਬੁਲਾਇਆ ਹੋਇਆ ਸੀ ਉਹ ਸਾਡੇ ਨਾਲ ਵਕੀਲ ਕਮਲ ਖੋਖਰ ਜੀ ਔਰ ਸਾਡੇ ਬਿੱਟੂ ਮਾਸਟਰ ਜੀ ਮੇਰੇ ਵੱਡੇ ਭਰਾ ਨੇ ਉਹ ਵੀ ਇੱਥੇ ਮੌਜੂਦ ਨੇ ਔਰ ਬਾਕੀ ਵੀ ਸਾਰੇ ਜਿੰਨੇ ਵੀ ਸਾਡੇ ਸੱਜਣ ਇੱਥੇ ਆਏ ਨੇ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਔਰ ਮੈਂ ਜਿੰਨੇ ਵੀ ਬੱਚਿਆਂ ਨੂੰ ਅੱਜ ਮੈਸੀਅਨ ਸੰਸ ਫਾਊਂਡੇਸ਼ਨ ਵੱਲੋਂ ਸਰਟੀਫਿਕੇਟ ਵੰਡੇ ਗਏ ਨੇ ਉਮੀਦ ਕਰਨਾ ਪਰਮਾਤਮਾ ਅੱਗੇ ਪੀ ਅੱਗੇ ਸਰਟੀਫਿਕੇਟ ਲੈ ਕੇ ਆਪਣੇ ਕੰਮ ਨੂੰ ਕੰਮ ਸਮਝਣਗੇ ਔਰ ਮੈਸੀਅਨ ਸੰਸ ਫਾਊਂਡੇਸ਼ਨ ਦਾ ਨਾਮ ਰੋਸ਼ਨ ਕਰਨਗੇ ਔਰ ਬਾਕੀ ਵੀ ਮੈਂ ਦੱਸਣਾ ਚਾਹਾਂਗਾ ਜਿੰਨੇ ਵੀ ਸਾਡੀ ਵੀਡੀਓ ਦੇਖਦੇ ਹੋਣ ਜੇ ਕਿਸੇ ਸਕੂਲ ਟੀਚਰ ਕੋਈ ਸਕੂਲ ਵਾਲੇ ਕੋਈ ਦੇਖਦੇ ਹੋਣ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ ਕਿਉਂਕਿ ਸਾਡੀ ਮੈਸੀਜਨ ਸਨਸ ਫਾਊਂਡੇਸ਼ਨ ਵੱਲੋਂ ਇੱਕ ਹੋਰ ਮਹਿਮਾ ਸ਼ੁਰੂ ਕੀਤੀ ਗਈ ਆ ਜੋ ਕਿ ਕੋਈ ਵੀ ਲੋੜਵੰਦ ਬੱਚਾ ਫੀਸ ਤੋਂ ਵਾਂਝਾ ਰਹਿ ਜਾਂਦਾ ਜਾਂ ਕਿਤਾਬਾਂ ਤੋਂ 유ਨੀਫਾਰਮ ਤੋਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਆ ਕਿਉਂਕਿ ਅਸੀਂ ਕਿਸੇ ਵੀ ਬੱਚੇ ਨੂੰ ਪੜ੍ਹਾਈ ਲਿਖਾਈ ਤੋਂ ਵਾਂਝੇ ਨਹੀਂ ਰਹਿਣ ਦੇਣਾ ਸਾਡਾ ਮੈਸੀ ਐਂਡ ਸੈਂਸ ਫਾਊਂਡੇਸ਼ਨ ਦਾ ਮੇਨ ਮਕਸਦ ਹੀ ਇਹ ਆ ਧੰਨਵਾਦ ਜੀ